ਹਾਂਜੀ ਮੈਮ।
ਹਾਂਜੀ।
ਮੈਮ, ਜਿਹੜਾ ਇੱਕ ਅੱਜ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ, ਕੀ ਹੈਗਾ ਇਹ?
ਇਹ ਜੀ ਪੇਂਡੂ ਮਜ਼ਦੂਰ ਯੂਨੀਅਨ ਅ, ਪ੍ਰਧਾਨਗੀ ਜਸਵਿੰਦਰ ਸਿੰਘ ਭੋਗਲ ਜੀ ਦੀ ਪ੍ਰਧਾਨਗੀ ਹੇਠ ਅੱਜ ਸਾਰੇ ਇੱਥੇ ਅ, ਮਜ਼ਦੂਰ ਯੂਨੀਅਨ ਦੇ ਨੁਮਾਇੰਦੇ ਆਏ ਸੀ ਜੀ। ਸੋ ਇਹਨਾਂ ਦੀ ਪਹਿਲੀ ਤਾਂ ਇਹ ਸੀ ਵੀ ਜੀ ਲੋਕਡਾਊਨ ਦੇ ਦੌਰਾਨ ਕਾਫੀ ਬੇਰੁਜ਼ਗਾਰੀ ਵੱਧ ਗਈ ਹੈ। ਇੱਕ ਤਾਂ ਤਕਰੀਬਨ ਸਾਰੇ ਲੋਕਾਂ ਨੂੰ ਨਰੇਗਾ ਅਧੀਨ ਕੰਮ ਦਿੱਤਾ ਜਾਵੇ, ਜੋ ਅਸੀਂ ਪਹਿਲਾਂ ਹੀ ਉਹਦੇ ਸੰਬੰਧੀ ਇੱਕ ਪਲਾਨ ਉਲੀਕ ਲਿਆ ਹੈਗਾ। ਸੈਕੰਡਲੀ, ਇਹ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਮਾਣਯੋਗ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰ ਰਹੇ ਨੇ, ਬੇਰੁਜ਼ਗਾਰ ਜਿਹੜੇ ਲੋਕਡਾਊਨ ਦੇ ਦੌਰਾਨ ਲੋਕੀ ਰਹੇ ਨੇ, ਉਹਨਾਂ ਨੂੰ ਇਹ ਮਾਲੀ ਸਹਾਇਤਾ ਦਿੱਤੀ ਜਾਵੇ। ਤੇ ਅ, ਇਹਨਾਂ ਦੀ ਇੱਕ ਹੋਰ ਮੇਨ ਜਿਹੜੀ ਮੁੱਖ ਡਿਮਾਂਡ ਹੈਗੀ ਆ, ਉਹ ਇਹ ਹੈਗੀ ਆ ਕਿ ਅ, ਕਿਉਂਕਿ ਸਿਹਤ ਵਿਭਾਗ ਵੱਲੋਂ ਜਿੱਦਾਂ ਹੁਣ ਸਖਤ ਹਦਾਇਤ ਕੀਤੀ ਹੈ ਕਿ ਸਾਨੂੰ ਇੱਕ ਦੂਜੇ ਤੋਂ ਮਿਨੀਮਮ ਦੂਰੀ ਬਣਾਈ ਰੱਖਣੀ ਹੈ, ਤੇ ਜਿਹੜੇ ਸਾਡੇ ਗਰੀਬ ਤਬਕੇ ਦੇ ਲੋਕ ਹਨ, ਉਹ ਜਿ- ਜਿਨ੍ਹਾਂ ਘਰਾਂ ਵਿੱਚ ਰਹਿ ਰਹੇ ਹਨ, ਬਹੁਤ ਹੀ ਛੋਟੇ ਤੇ ਸਰਕਰੇ ਹੁੰਦੇ ਨੇ। ਸੋ ਅ, ਸਾਨੂੰ ਪੰਜ ਪੰਜ ਮਰਲੇ ਦੇ ਪਲਾਟ ਸਮੇਤ ਅ, ਘਰਾਂ ਦੇ ਉਸਾਰੀ ਦੇ ਲਈ ਵੀ ਅ, ਸਰਕਾਰ ਇੰਤਜ਼ਾਮ ਕਰਕੇ ਦੇਵੇ। ਅਸੀਂ ਇਹ ਸਾਰੀਆਂ ਜੋ ਵੀ ਉਹਨਾਂ ਵੱਲੋਂ ਡਿਮਾਂਡਾਂ ਪੇਸ਼ ਕੀਤੀਆਂ ਗਈਆਂ ਹਨ, ਜੋ ਬੇਨੇ ਪੱਤਰ ਦਿੱਤਾ ਗਿਆ ਹੈ, ਇਹ ਸਰਕਾਰ ਨੂੰ ਉੱਪਰ ਭੇਜ ਕੇ ਜੋ ਵੀ ਅ, ਸਰਕਾਰ ਇਸ ਸੰਬੰਧੀ ਅ, ਕਾਰਵਾਈ ਕਰ ਸਕਦੀ ਹੋਈ, ਤੁਰੰਤ ਅਸੀਂ ਕਾਰਵਾਈ ਨੇਪਰੇ ਚਾੜ੍ਹਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ। ਸਰ, ਤੁਹਾਡਾ ਨਾਮ?
ਮੇਰਾ ਨਾਮ ਜਸਵਿੰਦਰ ਸਿੰਘ ਭੋਗਲ ਹੈ। ਮੈਂ ਪੇਂਡੂ ਮਜ਼ਦੂਰ ਯੂਨੀਅਨ ਦਾ ਬਲਾਕ ਨਕੋਦਰ ਦਾ ਪ੍ਰਧਾਨ ਹੈ ਤੇ ਜ਼ਿਲ੍ਹੇ ਦਾ ਆਗੂ। ਅਸੀਂ ਅੱਜ ਪੇਂਡੂ ਮਜ਼ਦੂਰ ਯੂਨੀਅਨ ਦੀ ਸੂਬਾ ਕਮੇਟੀ ਦੇ ਸੱਦੇ ਤੇ ਇੱਥੇ ਬਲਾਕ ਨਕੋਦਰ ਦੇ ਬੀਡੀਪੀਓ ਸਾਹਿਬ ਨੂੰ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਮੁੱਖ ਮੰਗਾਂ ਇਹ ਸੀਗੀਆਂ ਕਿ ਲੋਕਡਾਊਨ ਤੇ ਕਰਫਿਊ ਦੌਰਾਨ ਦੋ ਮਹੀਨੇ ਜਿਹੜੇ ਹੈਗੇ ਆ ਮਜ਼ਦੂਰ ਵਿਹਲੇ ਰਹੇ ਆ ਮਨਰੇਗਾ ਦੇ, ਤੇ ਉਹਨਾਂ ਦੇ ਖਾਤਿਆਂ ਵਿੱਚ ਘੱਟੋ ਘੱਟ ਉਜਰਤ ਦੇ ਹਿਸਾਬ ਨਾਲ ਪੈਸੇ ਪਾਏ ਜਾਣ। ਦੂਸਰੀ ਗੱਲ ਹੈ ਕਿ ਮਨਰੇਗਾ ਦਾ ਕੰਮ ਸਾਰਾ ਸਾਲ ਸਾਰੇ ਮਜ਼ਦੂਰ ਮਜ਼ਦੂਰਾਂ ਨੂੰ ਲਗਾਤਾਰ ਦਿੱਤਾ ਜਾਵੇ। ਤੀਸਰੀ ਗੱਲ ਇਹ ਹੈਗੀ ਆ ਕਿ ਅਸੀਂ ਨੋਟੀਫਿਕੇਸ਼ਨ ਇਹ ਜਾਰੀ ਕਰਾਇਆ ਸੀ ਸਰਕਾਰ ਤੋਂ ਦੋ ਸਾਲ ਪਹਿਲੋਂ ਕਿ ਪੱਚੀ ਹਜ਼ਾਰ ਤੱਕ ਦੇ ਸਹਿਕਾਰੀ ਕਰਜ਼ੇ ਜਿਹੜੇ ਆ ਉਹ ਮਾਫ ਕੀਤੇ ਜਾਣਗੇ, ਲ- ਤੇ ਉਹ ਨੋਟੀਫਿਕੇਸ਼ਨ ਹਾਲੇ ਤੱਕ ਉਦਾਂ ਹੀ ਕਾਗਜ਼ਾਂ 'ਚ ਪਿਆ ਆ। ਅਸੀਂ ਮੰਗ ਕਰਦੇ ਆ ਕਿ ਉਹਦੇ ਮੁਤਾਬਕ ਸਰਕਾਰੀ ਤੇ ਸਹਿਕਾਰੀ ਕਰਜ਼ੇ ਜਿਹੜੇ ਆ ਉਹ ਮਜ਼ਦੂਰਾਂ ਦੇ ਬਿਨਾਂ ਸ਼ਰਤ ਜਿਹੜੇ ਨੋਟੀਫਿਕੇਸ਼ਨ ਮੁਤਾਬਕ ਮਾਫ ਕੀਤੇ ਜਾਣ। ਤੀਸਰੀ ਗੱਲ, ਅਸੀਂ ਤਿੰਨ ਚਾਰ ਸਾਲ ਪਹਿਲੋਂ ਇੱਥੇ ਫਾਈਲਾਂ ਜਮ੍ਹਾਂ ਕਰਵਾਈਆਂ ਸੀਗੀਆਂ, ਜਿਹਦੇ ਤਹਿਤ ਪੰਜ ਪੰਜ ਮਰਲੇ ਦੇ ਪਲਾਟ ਸਰਕਾਰ ਨੇ ਅਲਾਟ ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ, ਤੇ ਪੰਜਾਬ ਸਰਕਾਰ ਨੇ, ਕੈਪਟਨ ਸਰਕਾਰ ਨੇ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਐਲਾਨ ਵੀ ਕੀਤਾ ਸੀਗਾ ਕਿ ਮਜ਼ਦੂਰਾਂ ਨੂੰ ਅਸੀਂ ਪੰਜ ਪੰਜ ਮਰਲੇ ਦੇ ਪਲਾਟ ਦੇ ਦੇਣੇ ਆ, ਲੇਕਿਨ ਉਹ ਹਾਲੇ ਤੱਕ ਦਿੱਤੇ ਨਹੀਂ ਗਏ।
ਸਿਹਤ ਵਿਭਾਗ ਇਹ ਕਹਿ ਰਿਹਾ ਕਿ ਸੋਸ਼ਲ ਡਿਸਟੈਂਸ ਛੇ ਫੁੱਟ ਦਾ ਰੱਖਿਆ ਜਾਵੇ। ਪੰਜ ਛੇ ਜੀ ਪਰਿਵਾਰ ਦੇ ਛੋਟੇ ਜਿਹੇ ਘੁਰਨੇ ਵਰਗੇ ਘਰਾਂ ਦੇ ਵਿੱਚ ਜਿੱਥੇ ਚਾਰ ਚਾਰ ਪੰਜ ਪੰਜ ਪਰਿਵਾਰ ਵਸਦੇ ਆ, ਉਹ ਸੋਸ਼ਲ ਡਿਸਟੈਂਸ ਤਾਂ ਕੀ, ਉਹ ਕੋਈ ਵੀ ਮਤਲਬ ਜਿਹੜਾ ਡਿਸਟੈਂਸ ਕਾਇਮ ਨਹੀਂ ਰੱਖ ਸਕਦੇ। ਇਸ ਕਰਕੇ ਮਜ਼ਦੂਰਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਣ ਤੇ ਉਹਨਾਂ ਦੇ ਲਈ ਮਕਾਨ ਉਸਾਰੀ ਲਈ ਗ੍ਰਾਂਟਾਂ ਦਿੱਤੀਆਂ ਜਾਣ।
ਭੋਗਲ ਸਾਹਿਬ, ਇੱਕ ਹੋਰ ਚੀਜ਼ ਦੇਖਣ ਚਾਹੀਏ ਆ, ਇੱਥੇ ਤੁਸੀਂ ਜਿਹੜਾ ਹੈਗਾ ਇਕੱਠੇ ਹੋਏ ਆ, ਪਰ ਇੱਥੇ ਵੀ ਸੋਸ਼ਲ ਡਿਸਟੈਂਸ ਨਹੀਂ ਦੇਖਿਆ ਗਿਆ।
ਹਾਂ। ਅਸੀਂ ਕੋਸ਼ਿਸ਼ ਕੀਤੀ ਸੀ ਕਿ ਦੋ ਲਾਈਨਾਂ ਬਣਾ ਕੇ ਮਤਲਬ ਜਿਹੜਾ ਹੈਗਾ ਘੱਟੋ ਘੱਟ ਤਿੰਨ ਤਿੰਨ ਚਾਰ ਚਾਰ ਫੁੱਟ ਦਾ ਮਤਲਬ ਜਿਹੜਾ ਹੈਗਾ ਡਿਸਟੈਂਸ ਰੱਖਿਆ ਜਾਵੇ। ਉਹ ਤਾਂ ਫਿਰ ਜਦੋਂ ਮੰਗ ਪੱਤਰ ਦੇਣ ਲਈ ਉਹਨਾਂ ਨੇ, ਅਸੀਂ ਤਾਂ ਕਹਿੰਦੇ ਸੀ ਕਿ ਵੀ ਬੀਡੀਓ ਸਾਹਿਬ ਆਣ ਕੇ ਇੱਥੇ, ਬੀਡੀਪੀਓ ਸਾਹਿਬ ਆਣ ਕੇ ਇੱਥੇ ਮੰਗ ਪੱਤਰ ਲੈ ਲੈਣ, ਤੇ ਉਹਨਾਂ ਨੇ ਬਣਾ ਲਿਆ। ਉਦੋਂ ਵਿੱਚ ਉਹਦੇ ਵਿੱਚ ਥੋੜਾ ਜਿਹਾ ਉਹ ਗੜਬੜ ਹੋਈ ਆ। ਅਸੀਂ ਨਹੀਂ ਤਾਂ ਪਹਿਲਾਂ ਦੋ ਲਾਈਨਾਂ ਮਜ਼ਦੂਰ ਔਰਤਾਂ ਦੀਆਂ ਤੇ ਮਜ਼ਦੂਰ ਬੰਦਿਆਂ ਦੀਆਂ ਤਿੰਨ ਤਿੰਨ ਚਾਰ ਚਾਰ ਫੁੱਟ ਦੇ ਡਿਸਟੈਂਸ ਤੇ ਉਹ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਹੁਣ ਅਸੀਂ ਇਦਾਂ ਹੀ ਤਿੰਨ ਤਿੰਨ ਚਾਰ ਚਾਰ ਫੁੱਟ ਦੇ ਡਿਸਟੈਂਸ ਤੇ ਔਰਤਾਂ ਤੇ ਬੰਦਿਆਂ ਦੇ ਮਤਲਬ ਜਿਹੜੀਆਂ ਦੋ ਲਾਈਨਾਂ ਬਣਾ ਕੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਜਾਣਾ, ਉਹ ਇਸੇ ਢੰਗ ਨਾਲ ਹੀ ਅਸੀਂ ਮਤਲਬ ਜਾਵਾਂਗੇ।